ਤੇ ਮੈਂ ਆਪਣੇ ਮਕਾਨ 'ਚ ਜਾਣਾ ਚਾਹੁੰਦਾ ਜੀ।
ਜੀ, ਤੁਹਾਡੇ ਮਕਾਨ ਨੂੰ ਹੋਇਆ ਕੀ ਕਬਜ਼ਾ ਕੀਤਾ ਇਹਨਾਂ ਨੇ?
ਮੇਰੇ ਦਾਦੀ ਨੇ, ਮੇਰੇ ਚਾਚੇ ਨੇ ਤੇ ਮੇਰੀ ਚਾਚੀ ਨੇ ਜੀ।
ਕੀ ਨਾਮ ਕੀ ਉਹਨਾਂ ਦਾ?
ਮੇਰੇ ਚਾਚੇ ਦਾ ਨਾਮ ਹੈ ਰਵੀ ਕੁਮਾਰ, ਮੇਰੀ ਚਾਚੀ ਦਾ ਨਾਮ ਹੈ ਸੁਨੀਤਾ ਰਾਣੀ ਤੇ ਮੇਰੀ ਦਾਦੀ ਦਾ ਨਾਮ ਹੈ ਕੈਲਾਸ਼ ਰਾਣੀ।
ਉਹਨਾਂ ਨੇ ਕਬਜ਼ਾ ਕਿਉਂ ਕੀਤਾ?
ਉਹਨਾਂ ਨੇ ਕਬਜ਼ਾ ਇਹ ਕੀਤਾ ਜੀ ਕਿ ਹੁਣ ਆਪਾਂ ਜਦੋਂ ਵੀ ਜਾਂਦੇ ਹਾਂ ਜੀ ਘਰੇ, ਸਾਨੂੰ ਵੜਨ ਨਹੀਂ ਦਿੰਦੇ ਜੀ। ਮੈਂ 2 ਕੁ ਮਹੀਨੇ ਲਈ ਆਪਣੇ ਚਲ ਗਿਆ ਸੀਗਾ, ਉਹਨਾਂ ਨੇ ਆਪਸ 'ਚ ਇਹਨਾਂ ਦੀ ਲੜਾਈ ਹੋਈ, ਆਪਾਂ 2 ਕੁ ਮਹੀਨੇ ਲਈ ਸਾਈਡ ਤੇ ਹੋ ਗਏ, ਮਤਲਬ ਕਿ ਮੈਂ ਜੰਮੂ ਚਲ ਗਿਆ। ਬਾਅਦ 'ਚ ਅਸੀਂ ਜਦੋਂ ਘਰੇ ਗਏ, ਇਹਨਾਂ ਨੇ ਸਾਨੂੰ ਐਂਟਰ ਨਹੀਂ ਕਰਨ ਦਿੱਤਾ ਜੀ।
ਕੀ ਕਹਿੰਦੇ ਕਿ ਜਦੋਂ ਤੁਸੀਂ ਘਰੇ ਜਾਂਦੇ ਹੋ?
ਕਹਿੰਦੇ ਅਸੀਂ ਨਹੀਂ ਤੁਹਾਨੂੰ ਰਹਿਣ ਦੇਣਾ, ਤੁਸੀਂ ਲੜਦੇ ਹੋ। ਤੇ ਜਾਣੀ ਕਿ ਸਾਡੇ ਮਤਲਬ ਕਿ ਲੜਾਈ ਵੀ ਇਹੀ ਸਾਡੇ 'ਚ ਪਵਾਉਂਦੇ ਨੇ।
ਤੇ ਹੁਣ ਤੁਹਾਡਾ ਮਕਾਨ ਵਿੱਚ ਕੀ ਕੀ ਪਿਆ?
ਸਾਡਾ ਮਕਾਨ ਵਿੱਚ ਸਾਰਾ ਸਮਾਨ ਪਿਆ ਹੈ ਜੀ।
ਕੀ ਕੀ?
ਬੈੱਡ ਵੀ ਹੈਗਾ ਜੀ, ਫਰਿੱਜ ਵੀ ਲੱਗੇ ਅੰਦਰ ਜੀ, ਮਤਲਬ ਸਾਰਾ ਸਮਾਨ ਪਿਆ ਹੈ ਜੀ ਅੰਦਰ, ਅਲਮਾਰੀ ਅਲਮੂਰੀ ਸਾਰਾ ਕੁਝ ਲੱਗਿਆ ਅੰਦਰ ਸਾਡੇ।
ਹੁਣ ਤੁਸੀਂ ਉੱਥੇ ਘਰ ਅੰਦਰ ਜਾਣਾ ਚਾਹੁੰਦੇ ਹੋ?
ਅੰਦਰ ਅਸੀਂ ਅੰਦਰ ਜਾਣਾ ਚਾਹੁੰਦੇ ਹਾਂ ਮਤਲਬ।
ਤੇ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਚਾਹੁੰਦਾ ਕਿ ਮੈਨੂੰ ਬਸ ਮੇਰੀ ਮੰਗ ਇਹੀ ਹੈ ਕਿ ਮੈਂ ਅੰਦਰ ਜਾਣਾ ਚਾਹੁੰਦਾ, ਆਪਣੇ ਘਰ ਦੇ ਵਿੱਚ ਰਹਿਣਾ ਚਾਹੁੰਦਾ ਕਿ ਕੱਲ੍ਹ ਨੂੰ, ਕਿਉਂਕਿ ਮੈਂ ਜਿੱਥੇ ਵੀ ਕਿਰਾਏ 'ਤੇ ਰਹਿੰਦਾ ਵਾਂ ਨਹੀਂ ਤੇ ਉੱਥੇ ਮਕਾਨ ਮਾਲਕਾਂ ਨੂੰ ਆ ਕੇ ਭੜਕਾ ਦਿੰਦੇ ਨੇ, ਇਹਨਾਂ ਨੂੰ ਤੁਸੀਂ ਕਿਉਂ ਰੱਖਿਆ, ਇਹਨਾਂ ਨੂੰ ਕੱਢੋ ਇੱਥੋਂ ਬਾਹਰ। ਕਿ ਮੈਂ ਮਹਾਰਾਜ ਜੇ ਮੈਂ ਉੱਥੋਂ ਵੀ ਨਿਕਲ ਗਿਆ, ਮੈਂ ਕਿੱਥੇ ਖੱਜਲ ਹੋਊਂਗਾ ਬਾਅਦ 'ਚ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਤਿਭਾ ਦੇਵੀ ਹੈ ਔਰ ਮੇਰੇ ਹਸਬੈਂਡ ਦਾ ਨਾਮ ਅਰੁਣ।
ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਮੈਂ ਤਾਂ ਜੰਮੂ ਦੀ ਰਹਿਣ ਵਾਲੀ ਸੀ ਤੇ ਆਪਾਂ ਮੈਰਿਜ ਕੀਤੀ ਸੀ ਲੁਧਿਆਣੇ।
ਲੁਧਿਆਣੇ ਤੁਹਾਡੀ ਮੈਰਿਜ ਹੋਈ ਹੈ?
ਹਾਂਜੀ।
ਲੁਧਿਆਣੇ ਕਿੱਥੇ ਮੈਰਿਜ ਹੋਈ?
ਲੁਧਿਆਣੇ ਹੋਈ ਹੈ ਕਿ ਛੋਨੀ ਮਹੱਲੇ।
ਤੇ ਹੁਣ ਤੁਹਾਡਾ ਰੌਲਾ ਕੀ ਚੱਲ ਰਿਹਾ?
ਸਾਡਾ ਰੌਲਾ ਇਹ ਚੱਲ ਰਿਹਾ ਸੀ ਕਿ ਪ੍ਰਾਪਰਟੀ ਪਿੱਛੇ ਚਾਚੇ ਨੇ ਸਾਨੂੰ ਮਤਲਬ ਕਿ ਕੱਢਤਾ ਬਾਹਰ ਧੋਖੇ ਨਾਲ। ਪਹਿਲੇ ਕਹਿੰਦੇ ਕਿ ਤੁਸੀਂ ਸਹੁਰੇ ਦੀ ਜਗ੍ਹਾ ਬੈਠੇ ਹੋ ਤੇ ਸਾਡੇ ਨਾਲ ਸਹਿਮਤ ਰਹੋ ਹਰ ਗੱਲ 'ਚ। ਆਪਾਂ ਉਹਨਾਂ ਨਾਲ ਹਰ ਗੱਲ 'ਚ ਸਹਿਮਤ ਸੀਗੀ। ਮੇਰੀ ਦਾਦੀ ਬਿਮਾਰ ਹੋਈ ਸੀਗੀ ਤੇ ਕਹਿੰਦੇ ਕਿ ਦਾਦੀ ਬਿਮਾਰ ਹੋਈ ਹੈ, ਤੁਹਾਨੂੰ ਵੀ ਥੋੜ੍ਹਾ ਪੈਸਾ ਦੇਣੇ ਪੈਣਾ। ਸਾਡੇ ਕੋਲ ਇੰਨਾ ਗੁੰਜਾਇਸ਼ ਨਹੀਂ ਹੈਗੀ ਸੀ। ਆਪਾਂ ਫਿਰ ਵੀ ਜਿਹੜੇ ਮੇਰੇ ਮਾਂ ਪਿਓ ਨੇ ਗਹਿਣੇ ਪਾਏ ਸੀਗੇ ਮੈਨੂੰ, ਆਪਾਂ ਗਿਰਵੀ ਰੱਖ ਕੇ ਇਹਨਾਂ ਨੂੰ ਪੈਸੇ ਕਰਕੇ ਦਿੱਤੇ ਸੀ ਕਿ ਨਹੀਂ ਚਲੋ ਆਪਾਂ ਦਾਦੀ ਦੀ, ਸਾਡੀ ਵੀ ਦਾਦੀ ਹੀ ਲੱਗਦੀ ਹੈ। ਮਤਲਬ ਕਿ ਅਸੀਂ ਹਰ ਇੱਕ ਇਹਨਾਂ ਨਾਲ ਕੋਸ਼ਿਸ਼ ਕੀਤੀ ਬਣਾਉਣ ਦੀ, ਪਰ ਸਾਨੂੰ ਇਹ ਨਹੀਂ ਪਤਾ ਸੀਗੀ ਕਿ ਇਹ ਸਾਡੇ ਨਾਲ ਸਾਜ਼ਿਸ਼ ਕਰਦੇ ਪਏ ਆ।
ਹੁਣ ਤੁਸੀਂ ਕਿੰਨੇ ਚਿਰ ਤੋਂ ਕਿਰਾਏ ਤੇ ਰਹਿ ਰਹੇ ਹੋ?
ਮੈਨੂੰ ਸਾਲ ਹੋ ਗਿਆ ਕਿਰਾਏ ਭਰਦੇ ਨੂੰ ਤੇ ਹੁਣ ਇੰਨਾ ਔਖਾ ਹੋਇਆ ਪਿਆ ਬੱਚੇ ਨਾਲ ਕਿਰਾਇਆ ਵੀ ਕੱਢਣਾ, ਬੱਚੇ ਦਾ ਦੁੱਧ ਦਾ, ਰਾਸ਼ਨ ਦਾ, ਮਤਲਬ ਕਿ ਇੰਨਾ ਜ਼ਿਆਦਾ ਪਰੇਸ਼ਾਨ ਹੋਏ ਪਿਆ ਅਸੀਂ। ਉਹਨਾਂ ਨੂੰ ਵੀ ਬਾਹਰ ਕੱਢਿਆ ਹੋਇਆ, ਉਹਨਾਂ ਨੂੰ ਵੀ ਨਹੀਂ ਆਉਣ ਦਿੰਦੇ ਪਏ। ਹੁਣ ਇਹਨਾਂ ਨੇ ਦਿਓਰ ਨੂੰ ਵੀ ਕੱਢਤਾ ਕਿ ਇਹਨਾਂ ਦੀ ਲੜਾਈ ਨਾ ਬਣੇ। ਆਪਾਂ ਕੋਰਟ ਕੇਸ ਲਾਇਆ ਹੋਇਆ ਇਹਨਾਂ ਤੇ, ਤੇ ਇਹ ਆਉਂਦੇ ਨਹੀਂ ਹੈਗੇ, ਤਰੀਕ ਵਗੈਰਾ ਕੁਛ ਨਹੀਂ, ਸੰਮਨ ਗਏ ਸੀ ਉਹ ਵੀ ਨਹੀਂ ਲਏ ਇਹਨਾਂ ਨੇ ਚੱਕੇ।
ਔਰ ਉੱਤੋਂ ਕਹਿੰਦੇ ਆ, ਪੁਲਿਸ ਵਾਲੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਇਹਨਾਂ ਨੂੰ ਭੁਗਤਣ ਦਿਓ ਤਰੀਕਾ, ਅਸੀਂ ਨਹੀਂ ਜਾਵਾਂਗੇ, ਤੁਸੀਂ ਨਹੀਂ ਜਾਣਾ ਉੱਥੇ। ਤੇ ਨਾਲ ਅਸੀਂ ਕੋਈ ਵੀ ਪ੍ਰੂਫ ਬਣਾਉਂਦੇ ਹਾਂ, ਇਹ ਮੈਸੇਜ ਕਰਦੇ ਆ ਲੋਕਾਂ ਨੂੰ, ਜੇ ਤੁਸੀਂ ਸਾਡੇ ਘਰ ਤੋਂ ਪ੍ਰੂਫ ਬਣਾਏ, ਸਾਡੇ ਐਡਰੈਸ ਤੇ ਪ੍ਰੂਫ ਬਣਾਏ, ਆਪਾਂ ਪਾੜ ਪੂੜ ਕੇ ਸੱਟ ਦੇਵਾਂਗੇ। ਇੱਦਾਂ ਇੱਦਾਂ ਦੀਆਂ ਧਮਕੀਆਂ ਦਿੰਦੇ ਆ। ਨਾਲ ਚਿੱਟੇ ਦੇ ਕੇਸ ਤੇ ਫਸਾਉਂਦੇ ਆ, ਕਹਿੰਦੇ ਤੁਹਾਨੂੰ ਚਿੱਟੇ ਦੇ ਕੇਸ 'ਚ ਫਸਾਵਾਂਗੇ ਮੇਰੇ ਘਰ ਵਾਲੇ ਨੂੰ।
ਸਹੁਰੇ ਪਰਿਵਾਰ ਵਿੱਚ ਤੁਹਾਨੂੰ ਕੀ ਦਿੱਕਤ ਆ ਰਹੀ ਸੀ?
ਸਹੁਰੇ ਪਰਿਵਾਰ 'ਚ ਇਹੀ ਸੀਗੀ ਕਿ ਇਹਨਾਂ ਨੇ ਸਿਰਫ ਪੁਆਇੰਟ ਰੱਖਿਆ ਸੀਗੀ ਕਿ ਤੇਰੀ ਸੱਸ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਠੀਕ ਹੈ। ਉਹਨਾਂ ਨਾਲ ਮੈਨੂੰ ਲੜਾਇਆ, ਫਿਰ ਉਹਨਾਂ ਨੇ ਇਹਨਾਂ ਤੇ ਪਰਚੇ ਪਾਤੇ ਮੇਰੀ ਸੱਸ ਨੇ। ਆਪਾਂ ਫੇਰ ਵੀ ਜੰਮੂ ਸੀਗੀ, ਮੇਰੀ ਗੁੜੀਆ ਹੋਣ ਵਾਲੀ ਸੀਗੀ। 2 ਸਾਲ ਪਹਿਲੇ ਮੈਂ ਉੱਥੇ ਵੀ ਰਹਿ ਕੇ ਆਈ ਹਾਂ, ਗੁੜੀਆ ਮੇਰੀ ਹੋਣ ਵਾਲੀ ਸੀ। ਉੱਥੇ ਰਹਿ ਕੇ ਆਈ, ਮੇਰੀ ਸੱਸ ਨੇ ਇਹਨਾਂ ਨਾਲ ਝਗੜਾ ਵਗੈਰਾ ਕੀਤਾ, ਇਹਨੇ ਉਹਨਾਂ ਨੂੰ ਵੀ ਬਾਹਰ ਕੱਢਤਾ। ਉਹਨੂੰ ਬਾਹਰ ਕੱਢ ਕੇ ਫਿਰ ਇਹ ਮੇਰੇ ਸਾਈਡ ਹੋ ਗਏ। ਦਿਓਰ ਮੇਰਾ ਰੱਖਿਆ ਸੀ ਇਹਨਾਂ ਨੇ, ਕੋਰਟ ਕਚਹਿਰੀਆਂ ਥਾਣੇ ਤੱਕ ਇਹਨਾਂ ਦੀ ਗੱਲ ਗਈ ਸੀਗੀ। ਤੇ ਥਾਣੇ ਵਾਲਿਆਂ ਨੇ ਕੰਪਰੋਮਾਈਜ਼ ਕਰਵਾਇਆ ਸੀ ਕਿ ਇਹਨਾਂ ਨੂੰ ਕਿ ਇਹਦੀ ਮਾਂ ਨੂੰ ਅਸੀਂ ਅੰਦਰ ਨਹੀਂ ਵੜਨ ਦੇਣਾ ਹੈਗਾ ਤੇ ਇਹ ਭਰਾ ਭਰਾ ਰਹੀ ਜਾਣ। ਆਪਾਂ ਭਰਾ ਭਰਾ ਰਹਿੰਦੇ ਸੀਗੀ। ਜਿਹੜਾ ਛੋਟਾ ਮੁੰਡਾ ਸੀ ਉਹ ਬੜਾ ਟੌਰਚਰ ਕਰਦਾ ਸੀ ਸਾਨੂੰ।
ਜਦੋਂ ਤੁਸੀਂ ਉੱਥੇ ਘਰ ਜਾਂਦੇ ਹੋ ਤਾਂ ਤੁਹਾਨੂੰ ਅੰਦਰ ਵੜਨ ਤੋਂ ਰੋਕਦੇ ਨੇ?
ਹਾਂਜੀ, ਮਾਰ ਕਟਾਈ ਕਰਦੇ ਆ। ਪਹਿਲੇ ਆਪ ਹੀ ਕਹਿ ਲੈਂਦੇ ਆ ਕਿ ਬੈਠ ਕੇ ਗੱਲ ਨਿਬੇੜਾਂਗੇ, ਫਿਰ ਆਪਾਂ ਜਿੰਨੇ ਜਾਂਦੇ ਆ ਫਿਰ ਸਾਡੇ ਨਾਲ ਹੱਥੀਂ ਪੈ ਜਾਂਦੇ ਆ। ਤੇ ਉਲਟਾ ਐਲੀਗੇਸ਼ਨ ਰਿਪੋਰਟਾਂ ਵੀ ਆਪ ਹੀ ਕਰਵਾਉਣ ਚੱਲ ਜਾਂਦੇ ਆ ਥਾਣੇ, ਤੇ ਥਾਣੇ ਵਾਲੇ ਉਹਨਾਂ ਦੀ ਸੁਣਦੇ, ਸਾਡੀ ਨਹੀਂ ਸੁਣਦੇ।
ਜਦੋਂ ਤੁਸੀਂ ਘਰ ਜਾਂਦੇ ਹੋ ਤਾਂ ਕੀ ਕਹਿੰਦੇ ਨੇ ਤੁਹਾਨੂੰ?
ਸਾਨੂੰ ਧਮਕੀਆਂ ਦਿੰਦੇ ਨੇ ਜੀ ਕਿ ਤੈਨੂੰ ਮਰਵਾ ਦਾਂਗੇ ਜੀ। ਤੇ ਮੈਂ ਹੁਣ ਇਹ ਕਹਿਣਾ ਕਿ ਮੇਰੀ ਫੈਮਿਲੀ ਨੂੰ ਅਗਰ ਕੱਖ ਵੀ ਹੋਵੇ ਤੇ ਇਹ ਜ਼ਿੰਮੇਵਾਰ ਨੇ, ਜਿਹਦੇ ਵਿੱਚ ਜ਼ਿੰਮੇਵਾਰ ਨੇ ਮੇਰੀ ਭੂਆ ਜੀ ਮਮਤਾ ਰਾਣੀ, ਤੇ ਮੇਰੀ ਦਾਦੀ ਹੈ ਜੀ, ਤੇ ਮੇਰੀ ਚਾਚੀ ਤੇ ਮੇਰਾ ਚਾਚਾ ਜੀ। ਇਹ ਜ਼ਿੰਮੇਵਾਰ ਨੇ ਜੀ। ਕੱਲ੍ਹ ਨੂੰ ਮੇਰੀ ਫੈਮਿਲੀ ਨੂੰ ਕੁਝ ਵੀ ਹੋਵੇ ਤੇ ਇਹ ਜ਼ਿੰਮੇਵਾਰ ਨੇ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਵੀ ਜੀ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਅਮਰ ਸਿੰਘ ਬੋਲ ਰਿਹਾ ਜੀ।
ਹਾਂਜੀ ਜੀ।
ਆਪਣਾ ਇੱਕ ਮੁੰਡਾ ਅਰੁਣ ਕੁਮਾਰ ਹੈ ਤੁਹਾਡੇ ਕੋਲ।
ਅੱਛਾ ਜੀ।
ਉਹ ਮੇਰੇ ਕੋਲ ਖਬਰ ਲਵਾਉਣ ਆਇਆ ਸੀਗਾ। ਉਹ ਕਹਿੰਦੇ ਵੀ ਕਿ ਨਾ ਤੁਸੀਂ ਘਰ ਦਾ ਕੋਈ ਰੌਲਾ ਚੱਲਦਾ ਕੋਈ, ਕਹਿੰਦੇ ਤੁਸੀਂ ਘਰ ਤੇ ਕਬਜ਼ਾ ਕੁਬਜ਼ਾ ਕੀਤਾ ਉਹਦੇ।
ਭਾਜੀ, ਉਹਨਾਂ ਦੇ ਕੋਈ ਘਰ ਹੀ ਨਹੀਂ ਹੈਗਾ ਤੇ ਮੁੰਡਾ ਹਰ ਪਾਸੇ ਘੁੰਮਦਾ ਪਿਆ, ਇਹਦਾ ਕੁਝ ਨਹੀਂ ਬਣਦਾ ਪਿਆ।
ਚਲੋ ਜੋ ਵੀ ਆ, ਉਹ ਬੰਦਾ ਪਰੇਸ਼ਾਨ ਸੀਗਾ, ਮੇਰੇ ਕੋਲ ਆਇਆ ਸੀਗਾ।
ਭਾਜੀ, ਇਹ ਤੇ ਸਭ ਪਤਾ ਨਹੀਂ ਕਿੰਨਿਆਂ ਕੋ ਜਾ ਚੁੱਕਾ, ਮੇਰੇ ਜਿੰਨੇ ਵੀ ਮੁੰਡਿਆਂ ਕੋ ਜਾ ਚੁੱਕਾ, ਜਿੰਨੇ ਵੀ ਬੰਦਿਆਂ ਕੋ ਜਾ ਚੁੱਕਾ ਹੈ। ਇਹ ਕਦੀ ਕਦੇ ਥਾਣੇ ਤੇ ਮੈਨੂੰ ਪਰੇਸ਼ਾਨ ਕਰ ਰਿਹਾ, ਕਦੀ ਕਿੱਧਰ ਕਰ ਰਿਹਾ।
ਹੂੰ ਹੂੰ
ਕਹਿੰਦੀ ਖਬਰ ਲਾ ਕੇ ਕੀ ਕਰੋਗੇ?
ਕੋਈ ਗੱਲ ਨਹੀਂ, ਤੁਸੀਂ ਆਪਣੇ ਵੱਲੋਂ ਆਪਣਾ ਬਿਆਨ ਵੀ ਤਾਂ ਦਿਓ ਨਾ, ਆ ਜਾਓ, ਕੋਈ ਗੱਲ ਨਹੀਂ।
ਨਹੀਂ, ਮੈਂ ਭਾਜੀ ਕਾਹਦੇ ਵਾਸਤੇ ਬਿਆਨ ਦੇਵਾਂ ਜਦ ਮੇਰੇ ਕੋਲ ਕੋਈ ਸਬੂਤ ਨਾ ਹੋਵੇ? ਇਹਨਾਂ ਕੋਲ ਕੋਈ ਸਬੂਤ ਹੈਗਾ ਜੇ ਤੁਹਾਡੇ ਕੋਲ ਕੰਪਲੇਂਟ ਕਰਨ ਆਏ?
ਉਹ ਤਾਂ ਕਹਿੰਦੇ ਵੀ ਜਗ੍ਹਾ ਕਬਜ਼ੇ ਵਾਲੀ ਹੈ, ਇਹਦਾ ਤਾਂ ਰਜਿਸਟਰੀ ਵਾਲੇ ਦਾ।
ਕਿਹੜੀ ਜਗ੍ਹਾ ਕਬਜ਼ੇ ਵਾਲੀ? ਕਬਜ਼ੇ ਵਾਲੀ ਉਹ ਜਗ੍ਹਾ ਹੁੰਦੀ ਜਿਹਦੀ ਰਜਿਸਟਰੀ ਨਹੀਂ ਹੁੰਦੀ। ਮੇਰੇ ਕੋਲ ਤਾਂ ਰਜਿਸਟਰੀ ਹੈ।
ਮੈਂ ਉਹੀ ਗੱਲ ਕਹਿ ਰਿਹਾ ਨਾ, ਤੁਸੀਂ ਆਪਣਾ
5.5 ਲੱਖ ਰੁਪਇਆ ਮੇਰੀ ਮਾਤਾ ਦੇ ਲਿੱਤਾ ਹੈ, ਸਾਲੇ ਭੱਜ ਗਏ ਨੇ, ਘਰੋਂ ਭੱਜ ਕੇ ਨਿਕਲ ਗਏ ਪੈਸੇ ਲਾਉਣ ਦੇ ਵਾਰੀ।